ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੱਤ ਸਾਲ ਦੇ ਬੱਚੇ ਦਾ ਸਵੈਟਰ ਬਣਾਵਾਂਗੇ। ਇਹ ਦੇਖੋ ਕਿਸ ਤਰ੍ਹਾਂ ਬਣਾਇਆ ਹੋਇਆ। ਮੈਂ ਸਟੈਪ ਵਾਈਜ਼ ਦੱਸਦੀ ਹਾਂ ਤੁਹਾਨੂੰ, ਬਣਾ ਕੇ ਤਾਂ ਮੈਂ ਰੱਖਿਆ ਹੋਇਆ, ਤੁਹਾਨੂੰ ਇਸੇ ਤਰ੍ਹਾਂ ਦੱਸੀ ਜਾਵਾਂਗੀ। ਬਿਲਕੁਲ ਸਿੰਪਲ ਹੈ ਤੇ ਜਿਵੇਂ ਆਪਾਂ ਆਮ ਸਵੈਟਰ ਬਣਾਉਂਦੇ ਹਾਂ। ਮੈਂ ਥੋੜ੍ਹਾ ਜਿਹਾ ਤੁਹਾਨੂੰ ਕਿੰਨੇ ਕੁੰਡੇ ਚੁੱਕੇ, ਕਿੱਥੋਂ ਵਧਾਏ ਘਟਾਏ, ਉਹ ਤਾਂ ਸਾਰਾ ਮੈਂ ਵੇਰਵਾ ਦੱਸਦੀ ਹਾਂ। ਪਹਿਲਾਂ ਆਪਾਂ ਇਹਦਾ ਬੈਕ ਪਾਰਟ ਬਣਾਇਆ। ਇਹ ਮੈਂ ਫੋਰਟੀ ਟੂ ਕੁੰਡੇ ਰੱਖੇ ਇੱਥੇ, ਜੋੜ ਰੱਖੇ ਚੁਰਾਸੀ ਕੁੰਡੇ, ਠੀਕ ਹੈ। ਤੇ ਇਹ ਮੈਂ ਬਾਰਡਰ ਬਣਾ ਲਿਆ ਪੌਣੇ ਦੋ ਇੰਚ। ਉਸ ਤੋਂ ਬਾਅਦ ਮੈਂ ਚਾਰ ਕੁੰਡੇ ਇੱਥੇ ਵਧਾ ਲਏ ਉੱਪਰ ਤੇ ਅਠਾਸੀ ਕੁੰਡੇ ਹੋ ਗਏ ਮੇਰੇ ਇੱਥੇ। ਤੇ ਇਹਦੇ ਇਹ ਮੈਂ ਨਾ ਦੋ ਸਵੈਟਰਾਂ ਦਾ, ਇਹ ਮੈਂ ਇੱਕ ਲਾਈਟ ਸਵੈਟਰ ਬਣਾਇਆ ਸੀ, ਇੱਕ ਡਾਰਕ। ਮੇਰੇ ਕੋਲ ਉੱਨ ਬਚੀ ਹੋਈ ਸੀ ਤਾਂ ਮੈਂ ਥੋੜ੍ਹਾ ਜਿਹਾ ਮੈਂ ਕਿਹਾ ਡਿਜ਼ਾਈਨ ਆਪਾਂ ਇਹਦੇ 'ਤੇ ਪਾਉਂਦੇ ਹਾਂ, ਥੋੜ੍ਹਾ ਜਿਹਾ ਤੁਹਾਨੂੰ ਡਿਜ਼ਾਈਨ ਦਾ ਵੀ ਆਈਡੀਆ ਹੋ ਜਾਏਗਾ, ਕਿਉਂਕਿ ਸਾਡੇ ਕੋਲ ਉੱਨਾਂ ਬਚੀਆਂ ਹੁੰਦੀਆਂ ਕਈ ਵਾਰੀ ਤੇ ਦੋ ਕਲਰ ਵਿੱਚ ਡਿਜ਼ਾਈਨ ਵੀ ਅੱਛੇ ਬਣ ਜਾਂਦੇ ਆ ਜੇ ਥੋੜ੍ਹਾ ਜਿਹਾ ਆਪਾਂ ਧਿਆਨ ਨਾਲ ਬਣਾਈਏ, ਸੋਚ ਵਿਚਾਰ ਕੇ, ਤੇ ਬਿਲਕੁਲ ਰੈਡੀਮੇਡ ਵਰਗਾ ਲੱਗਦਾ। ਤੇ ਇਹ ਦੇਖੋ ਮੈਂ ਸਾਢੇ ਬਾਰਾਂ ਇੰਚ ਬੁਣ ਲਿਆ ਇਹ ਇਹਦੀ ਲੰਬਾਈ। ਤੇ ਉਸ ਤੋਂ ਬਾਅਦ ਮੈਂ ਮੋਢੇ ਦੀ ਕਾਟ ਪਾ ਲਈ ਇੱਥੇ। ਆਪਾਂ ਨੇ ਇਹ ਸਿੱਧੀ ਸਿਲਾਈ ਤੇ ਇੱਧਰੋਂ ਘਟਾਣੇ ਆ ਤੇ ਪੁੱਠੀ ਸਿਲਾਈ ਤੇ, ਕਿਉਂਕਿ ਸਿਲਾਈ ਦੇ ਸਟਾਰਟ ਵੇਲੇ ਘਟਾਣੇ ਹੁੰਦੇ ਆ ਕੁੰਡੇ। ਚਾਰ ਤਿੰਨ ਦੋ ਇੱਕ ਦੇ ਕੁੰਡੇ ਇਸ ਹਿਸਾਬ ਨਾਲ ਇੱਥੋਂ ਘਟਾਏ ਤੇ ਉਸ ਤੋਂ ਬਾਅਦ ਉੱਤੇ ਆਪਾਂ ਸਿੱਧਾ ਬੁਣੀ ਗਏ। ਤੇ ਇਹ ਦੇਖੋ ਜੀ, ਮੋਢ ਆਪਾਂ ਨੇ ਇਹ ਸਾਢੇ ਛੇ ਪੌਣੇ ਸੱਤ ਇੰਚ ਇਹ ਬਣਾ ਲਿਆ ਮੋਢਾ, ਠੀਕ ਹੈ। ਉਸ ਤੋਂ ਬਾਅਦ ਮੈਂ ਮੋਢੇ ਦੇ ਇੱਥੇ ਰੱਖ ਲਏ ਅਠਾਰਾਂ ਕੁੰਡੇ ਇੱਧਰ ਤੇ ਅਠਾਰਾਂ ਇੱਧਰ, ਤੇ ਬਾਕੀ ਕੁੰਡੇ ਜਿਹੜੇ ਵਿੱਚ ਗਲੇ ਦੇ ਆਪਾਂ ਗਲੇ ਵਾਸਤੇ ਰੱਖ ਲਏ, ਇਹ ਉਸ ਉਸ ਹਿੱਸੇ ਨਾਲ ਜੋੜ ਲਵਾਂਗੇ। ਹੁਣ ਆਪਾਂ ਅੱਗੇ ਫਰੰਟ ਹਿੱਸੇ ਨਾਲ, ਆਹ ਦੇਖੋ ਜੀ, ਇਹ ਅਠਾਰਾਂ ਅਠਾਰਾਂ ਕੁੰਡੇ ਆਪਾਂ ਨੇ ਮੋਢੇ ਦੇ ਰੱਖੇ ਇੱਥੇ। ਤੇ ਪਹਿਲਾਂ ਤਾਂ ਆਪਾਂ ਸਲਾ ਸਾਰੇ ਹੀ ਸਿਲਾਈ 'ਚ ਪਾ ਲਾਂਗੇ, ਪਿੱਛੇ ਮੈਂ ਕਾਟ ਨਹੀਂ ਪਾਈ। ਕਈ ਵਾਰੀ ਇੱਕ ਸਿਲਾਈ ਦੀ ਪਾ ਵੀ ਲਈਦੀ ਹੈ, ਪਰ ਮੈਂ ਇੱਥੇ ਕਾਟ ਬਿਲਕੁਲ ਨਹੀਂ ਪਾਈ, ਸਿੱਧਾ ਹੀ ਰੱਖਿਆ, ਉਹ ਵੀ ਅੱਛਾ ਲੱਗਦਾ। ਤੇ ਆਪਾਂ ਫਿਰ ਆ ਗਏ ਫਰੰਟ ਤੇ। ਫਰੰਟ ਹਿੱਸੇ ਦੇ ਵੀ ਮੈਂ ਬੈਕ ਵਾਂਗੂ ਹੀ ਫੋਰਟੀ ਟੂ ਕੁੰਡੇ ਪਾਏ, ਜੋੜ ਚੁਰਾਸੀ ਕੁੰਡੇ, ਫੋਰਟੀ ਟੂ ਜੋੜ ਪਾ ਕੇ ਤੇ ਇਹ ਬਾਰਡਰ ਬਣਾ ਲਿੱਤਾ ਪਹਿਲਾਂ ਆਪਾਂ ਨੇ ਦੋ ਇੰਚ ਦੇ ਆਸ-ਪਾਸ। ਤੇ ਫਿਰ ਇਹ ਲੰਬਾਈ ਪੂਰੀ ਕਰਕੇ ਸਾਢੇ ਬਾਰਾਂ ਤੇਰਾਂ ਇੰਚ ਤੇ ਫਿਰ ਆਪਾਂ ਨੇ ਮੋਢੇ ਦੀ ਕਾਟ ਪਾਣੀ। ਅੱਗੇ ਮੈਂ ਕੁਝ ਇਸ ਤਰ੍ਹਾਂ ਡਿਜ਼ਾਈਨ ਬਣਾ ਦਿੱਤਾ, ਦੇਖੋ ਇੱਥੇ ਪੀਲੀ ਥੋੜ੍ਹੀ ਚੌੜੀ ਪੱਟੀ ਪਾ ਦਿੱਤੀ, ਇਹਦੀ ਇਹਦੇ ਨਾਲ ਅੱਧੀ ਪਾ ਦਿੱਤੀ, ਇੱਥੇ ਥੋੜ੍ਹਾ ਲਾਈਟ ਪਾ ਲਿਆ, ਇੱਥੇ ਥੋੜ੍ਹਾ ਜਿਹਾ ਇੱਧਰ ਲਾਈਟ ਪਾ ਲਿਆ। ਤੁਸੀਂ ਜਿਵੇਂ ਵੀ ਆਪਣੀ ਮਰਜ਼ੀ ਬਣਾ, ਥੋੜ੍ਹਾ ਜਿਹਾ ਨਾ ਪਹਿਲਾਂ ਗ੍ਰਾਫ ਪੇਪਰ 'ਤੇ ਡਿਜ਼ਾਈਨ ਜਿਹਾ ਬਣਾ ਲਓ ਅਤੇ ਥੋੜ੍ਹਾ ਆਈਡੀਆ ਹੋ ਜਾਂਦਾ ਵੀ ਕਿਸ ਤਰ੍ਹਾਂ ਬਣਾਈਏ। ਮੈਂ ਇਸੇ ਤਰ੍ਹਾਂ ਕੀਤਾ ਸੀ, ਥੋੜ੍ਹਾ ਜਿਹਾ ਇਸ ਤਰ੍ਹਾਂ ਗ੍ਰਾਫ ਪੇਪਰ 'ਤੇ ਬਣਾ ਲਿਆ ਡਿਜ਼ਾਈਨ ਅਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਕਰ ਲਿਆ ਇੱਥੇ। ਅਤੇ ਇਹ ਮੈਂ ਮੋਢੇ ਦੇ ਬਾਂਹ ਦੇ ਵੀ ਅੱਧੇ ਪੋਰਸ਼ਨ 'ਤੇ ਇਸ ਤਰ੍ਹਾਂ ਲਾਈਨਾਂ ਪਾ ਲਈਆਂ, ਚਾਰ ਚਾਰ ਸਿਲਾਈਆਂ ਦਾ, ਚਾਰ ਲਾਈਟ ਚਾਹੇ ਚਾਰ ਡਾਰਕ। ਅਤੇ ਇਹ ਇੱਧਰ ਮੈਂ ਸਾਰਾ ਪਲੇਨ ਇੱਕੋ ਕਲਰ ਦਾ ਰੱਖ ਲਿਆ, ਥੋੜ੍ਹੀਆਂ ਜਿਹੀਆਂ ਲਾਈਨਾਂ ਦੋ ਦੋ ਦਾ ਇੱਥੇ ਡਿਜ਼ਾਈਨ ਬਣਾ ਲਿਆ, ਠੀਕ ਹੈ। ਫਿਰ ਮੈਂ ਇਹ ਕੀਤਾ ਇਸ ਤਰ੍ਹਾਂ ਕਿ ਮੋਢੇ ਦੀ ਕਾਟ ਜਦੋਂ ਇਹ ਮੇਰੀ ਚਾਰ ਤਿੰਨ ਦੋ ਇੱਕ ਦੀ ਕਾਟ ਖਤਮ ਹੋ ਗਈ ਨਾ, ਫਿਰ ਮੈਂ ਇੱਥੋਂ ਪਾਰਟੀਸ਼ਨ ਕਰ ਲਈ ਪੱਟੀ ਬਣਾਉਣ ਵਾਸਤੇ। ਇਹ ਬਟਨ ਪੱਟੀ ਮੈਂ ਥੋੜ੍ਹੀ ਜਿਹੀ ਘੱਟ ਰੱਖੀ ਹੈ, ਵੈਸੇ ਤੁਸੀਂ ਇਹਦੇ ਬਰਾਬਰ ਵੀ ਰੱਖ ਸਕਦੇ ਹੋ, ਪਰ ਇਹ ਮੇਰਾ ਜਿਹੜਾ ਟੈਡੀ ਇੱਥੇ ਤੱਕ ਆਉਂਦਾ ਸੀ, ਤਾਂ ਇਸ ਲਈ ਮੈਂ ਇਹ ਕਾਟ ਤੋਂ ਬਾਅਦ ਇੱਥੇ ਮੈਂ ਬਟਨ ਪੱਟੀ ਲਈ ਪਾਰਟੀਸ਼ਨ ਕੀਤੀ। ਇਹ ਮੈਂ ਦਸ ਕੁੰਡੇ ਜਿਹੜੇ ਆ ਨਾ ਉਹ ਬਟਨ ਪੱਟੀ ਵਾਸਤੇ ਰੱਖ ਲਏ ਅਤੇ ਚਾਰ ਤਿੰਨ ਦੋ ਦੀ ਆਪਾਂ ਇੱਥੇ ਕਾਟ ਪਾਈ, ਠੀਕ ਹੈ। ਚਾਰ ਤਿੰਨ ਸੱਤ, ਦਸ ਕੁੰਡੇ ਸਾਡੇ ਇੱਧਰੋਂ ਕੱਟ ਕੇ, ਦਸ ਇੱਧਰੋਂ ਕੱਟ ਗਏ, ਠੀਕ ਹੈ। ਅਤੇ ਅਠਾਰਾਂ ਅਠਾਰਾਂ ਕੁੰਡੇ ਮੈਂ ਇਹ ਰੱਖੇ ਇੱਥੇ ਮੋਢੇ ਵਾਸਤੇ ਰੱਖਣੇ ਸੀ ਅਤੇ ਬਾਕੀ ਆਪਾਂ ਨੇ ਇਹ ਗਲੇ ਦੇ ਜਿਹੜੇ ਆ ਨਾ ਉਹ ਘਟਾ ਦਿੱਤੇ। ਅਤੇ ਇਹ ਮੈਂ ਦਸ ਕੁੰਡੇ ਇੱਥੋਂ ਬਟਨ ਪੱਟੀ ਦੇ ਜਿਹੜੇ ਪਹਿਲਾਂ ਮੈਂ ਬੰਦ ਕਰਤੇ, ਠੀਕ ਹੈ। ਇਹ ਦਸ ਤੋਂ ਬਾਅਦ ਫਿਰ ਚਾਰ ਤਿੰਨ ਦੋ ਇੱਕ ਘਟਾ ਕੇ ਫਿਰ ਮੇਰੇ ਇੱਥੇ ਅਠਾਰਾਂ ਹੀ ਕੁੰਡੇ ਬਚੇ, ਅਠਾਰਾਂ। ਫਿਰ ਇੱਧਰ ਇਹ ਇਸ ਤੋਂ ਬਾਅਦ ਇੱਥੇ ਤੱਕ ਮੇਰੀ ਕਟਿੰਗ ਪੂਰੀ ਹੋ ਗਈ ਅਤੇ ਮੈਂ ਸਿੱਧਾ ਬੁਣ ਲਿਆ, ਇਸੇ ਤਰ੍ਹਾਂ ਇੱਧਰ ਬੁਣ ਲਿਆ। ਇਹ ਮੈਂ ਪੱਟੀ ਪੂਰੀ ਬੁਣ ਲਈ ਅਤੇ ਇਹਦੇ ਇਸ ਪੱਟੀ ਦੇ ਪਿੱਛੋਂ ਦਸ ਕੁੰਡੇ, ਕਿਉਂਕਿ ਇਹ ਤਾਂ ਆਪਾਂ ਨੇ ਪੱਟੀ ਸੈਂਟਰ ਵਿੱਚ ਰੱਖੀ ਨਾ, ਦਸ ਕੁੰਡੇ, ਇਹ ਦਸ ਇੱਧਰੋਂ ਸਾਡੇ ਘੱਟ ਕੇ, ਦਸ ਇੱਧਰੋਂ ਘੱਟ ਕੇ, ਦਸ ਇੱਥੇ ਰੱਖ ਲਏ ਮੈਂ ਅਤੇ ਬਾਕੀ ਕੁੰਡੇ ਜਿੰਨੇ ਸੀ ਸੈਂਟਰ 'ਚ ਰੱਖੇ, ਬਾਕੀ ਇਹ ਸਾਡੇ ਕੁੰਡੇ ਇੰਨੇ ਨੇ ਜਿੰਨੇ ਬਚੇ। ਅਤੇ ਉਹਦੀ ਮੈਂ ਫਿਰ ਇਹ ਕੁੰਡਿਆਂ ਦੀ ਕਟਿੰਗ ਕਰਕੇ ਚਾਰ ਤਿੰਨ ਦੋ ਇੱਕ ਦੀ, ਅਤੇ ਬਾਕੀ ਕੁੰਡੇ ਮੇਰੇ ਅਠਾਰਾਂ ਇੱਥੇ ਬਚ ਗਏ, ਠੀਕ ਹੈ, ਅਤੇ ਅਠਾਰਾਂ ਇੱਧਰ ਬਚ ਗਏ। ਅਤੇ ਇਹ ਫਿਰ ਮੈਂ ਇਹ ਗਲੇ ਦੀ ਗੁਲਾਈ ਪੈ ਗਈ ਇਸ ਤਰ੍ਹਾਂ, ਠੀਕ ਹੈ। ਅਤੇ ਇਹ ਸਾਰੇ ਇੱਥੋਂ ਫਿਰ ਕੁੰਡੇ ਚੁੱਕ ਲਏ, ਇੱਥੋਂ ਚੁੱਕਦੇ ਚੁੱਕਦੇ ਪਿੱਛੇ ਵੀ ਸਾਡੇ ਜਿੰਨੇ ਕੁੰਡੇ ਸੀ ਅਠਾਰਾਂ ਤੀਹ ਕੁੰਡੇ ਇੱਧਰ ਸੀ ਅਤੇ ਅਠਾਰਾਂ ਅਠਾਰਾਂ ਇੱਧਰ ਸੀ, ਅਤੇ ਇਹ ਸਾਰੇ ਕੁੰਡੇ ਮੈਂ ਇਹ ਇਹ ਅਠਾਰਾਂ ਛੱਡ ਕੇ ਇਹ ਜਿਹੜੀ ਕਟਿੰਗ ਕੀਤੀ, ਅਤੇ ਇਹ ਮੈਂ ਸਾਰੇ ਰਾਊਂਡ ਵਿੱਚ ਕੁੰਡੇ ਇੱਥੋਂ ਲੈ ਕੇ ਚੁੱਕਦੀ ਗਈ, ਇੱਧਰੋਂ ਚੁੱਕ ਕੇ, ਅਤੇ ਇਹ ਮੇਰੇ ਸਾਰੇ ਕੁੰਡੇ ਆ ਜਿਹੜੇ ਕਾਲਰ ਦੇ ਨਾਈਨਟੀ ਫੋਰ ਕੁੰਡੇ ਚੁੱਕੇ। ਅਤੇ ਇਹ ਦੋ ਚਾਰ ਵੱਧ ਵੀ ਜਾਂਦੇ ਆ, ਘੱਟ ਜਾਂਦੇ, ਉਹ ਕੋਈ ਇੰਨਾ ਫਰਕ ਨਹੀਂ ਪੈਂਦਾ। ਨਾਈਨਟੀ ਫੋਰ ਕੁੰਡਿਆਂ ਦਾ ਫਿਰ ਮੈਂ ਇਹ ਸਿੱਧੀਆਂ ਸਿੱਧੀਆਂ ਸਿਲਾਈਆਂ ਦਾ ਬਾਰਡਰ ਬੁਣ ਲਿਆ। ਅਤੇ ਇਹ ਦੇਖੋ, ਇਹ ਮੈਂ ਨਾ ਆਪਣੀ ਕਈ ਵੀਡੀਓ ਦੱਸਿਆ ਹੋਇਆ ਵੀ ਇਹਦਾ ਇਹ ਐਜ ਜਿਹੜਾ ਸਮੂਥ ਜਿਹਾ ਕਿਵੇਂ ਆਉਂਦਾ। ਵੱਖਰੇ 'ਤੇ ਵੀਡੀਓ ਵੀ ਬਣਾਈ ਹੋਈ ਅਤੇ ਮੈਂ ਸਵੈਟਰਾਂ 'ਚ ਵੀ ਦੱਸਿਆ ਹੋਇਆ ਵੀ ਇਸ ਤਰ੍ਹਾਂ ਤੁਸੀਂ ਆਪਣਾ ਇਹ ਪਾ ਸਕਦੇ ਹੋ ਤਾਂ ਐਜ ਬੜਾ ਸਮੂਥ ਜਿਹਾ ਆਉਂਦਾ, ਬੜਾ ਸੋਹਣਾ ਲੱਗਦਾ। ਠੀਕ ਹੈ, ਅਤੇ ਇਹ ਸਾਡਾ ਜਿਹੜਾ ਫਰੰਟ ਫਰੰਟ ਅਤੇ ਬੈਕ ਪਾਰਟ ਪੂਰਾ ਹੋ ਗਿਆ ਅਤੇ ਕਾਲਰ ਵੀ ਸਾਡਾ ਪੂਰਾ ਹੋ ਗਿਆ। ਉਸ ਤੋਂ ਬਾਅਦ ਆਪਾਂ ਨੇ ਇਹ ਬਾਂਹ ਬਣਾ ਲਈ ਅਤੇ ਬਾਂਹ ਦੇ ਵੀ ਜੋੜ ਪਾਏ, ਚਾਲੀ ਕੁੰਡੇ ਪਾ ਕੇ ਅਤੇ ਇਹ ਬਾਰਡਰ ਬਣਾ ਲਿੱਤਾ ਆਪਾਂ ਨੇ। ਆਹ ਦੇਖੋ ਜੀ, ਦੋ ਸਵਾ ਦੋ ਇੰਚ ਬਾਰਡਰ ਬੁਣ ਲਿਆ। ਫਿਰ ਦੋਨਾਂ ਪਾਸਿਆਂ ਤੋਂ ਇੱਕ ਇੱਕ ਕੁੰਡਾ ਵਧਾਉਂਦੀ ਗਈ ਮੈਂ ਹਰ ਚੌਥੀ ਸਿਲਾਈ 'ਤੇ, ਇੱਕ ਇੱਕ ਪਾਸੇ ਦੋਨਾਂ ਤੋਂ ਕੁੰਡੇ ਵਧਾ ਕੇ। ਅਤੇ ਇੱਥੇ ਫਿਰ ਮੈਂ ਤਕਰੀਬਨ ਅੱਸੀ ਬਿਆਸੀ ਕੁੰਡੇ ਪਾ ਲਏ। ਇਹ ਨਾ ਮੈਂ ਇੱਥੇ ਨੌ ਨੰਬਰ ਦੀਆਂ ਸਿਲਾਈਆਂ ਲਾਈਆਂ, ਇਸ ਲਈ ਥੋੜ੍ਹਾ ਲੂਜ਼ ਲੂਜ਼ ਲੱਗਦਾ ਪਿਆ। ਅਤੇ ਇਹ ਬਿਆਸੀ ਕੁੰਡੇ ਇੱਥੇ ਹੋ ਗਏ ਮੇਰੇ। ਤਾਂ ਇੱਥੇ ਫਿਰ ਮੈਂ ਉਹੀ ਚਾਰ ਤਿੰਨ ਦੋ ਇੱਕ ਦੀ ਕਾਟ ਬਾਂਹ ਦੀ ਵੀ ਪਾ ਲਈ, ਜਿਵੇਂ ਇੱਧਰ ਮੋਢੇ ਦੀ ਪਾਈ ਸੀ ਉਸੇ ਤਰ੍ਹਾਂ ਬਾਂਹ ਦੀ ਪਾ ਲਈ। ਦੋ ਚਾਰ ਤਿੰਨ ਦੋ, ਫਿਰ ਦੋ ਦੋ ਘਟਾਏ ਅਤੇ ਇਹ ਜਿਹੜੀ ਲੰਬਾਈ ਹੈ ਮੇਰੀ ਕਾਟ ਤੋਂ, ਇਹ ਦੇਖੋ ਜੀ, ਤਕਰੀਬਨ ਮੈਂ ਕਾਟ ਤੋਂ ਬਾਅਦ ਇਹ ਦੇਖੋ ਇੱਥੇ ਤੱਕ ਬੁਣ ਲਿਆ, ਢਾਈ ਇੰਚ, ਢਾਈ ਇੰਚ ਇੱਥੋਂ ਕਾਟ ਪਾਈ ਹੈ ਨਾ। ਅਤੇ ਬਸ ਇਹ ਦੋ ਢਾਈ ਇੰਚ ਤੋਂ ਬਾਅਦ ਨਾ ਫਿਰ ਆਪਾਂ ਸਵੈਟਰ ਨਾਲ ਤੁਸੀਂ ਰੱਖ ਕੇ ਵੇਖ ਲਓ ਵੀ ਇਹ ਲੰਬਾਈ ਚੌੜਾਈ ਜਿਹੜੀ ਹੈ ਮੋਢੇ ਦੀ ਇਹਦੇ ਨਾਲ ਪੂਰੀ ਆ ਜੇ। ਅਤੇ ਇੱਥੇ ਆਪਾਂ ਨੇ ਇਹਨੂੰ ਬੰਦ ਕਰ ਦਿੱਤਾ। ਇਸੇ ਤਰ੍ਹਾਂ ਦੂਜੀ ਬਾਂਹ ਤਿਆਰ ਕਰ ਲਈ ਅਤੇ ਇਹ ਸਾਡਾ ਸਵੈਟਰ ਹੋ ਗਿਆ ਤਿਆਰ। ਉਸ ਤੋਂ ਬਾਅਦ ਆਪਾਂ ਨੇ ਸਿਲਾਈ ਕਰ ਲਈ ਇੱਥੇ, ਇੱਧਰੋਂ ਵੀ ਸੀ ਲਿਆ ਇੱਧਰੋਂ ਅਤੇ ਨਾਲ ਮੋਢੇ ਜੋੜ 'ਤੇ ਬਾਂਹ ਦੀ ਸਿਲਾਈ ਕਰਤੀ ਅਤੇ ਸਾਡਾ ਸਵੈਟਰ ਜਿਹੜਾ ਤਿਆਰ ਹੋ ਗਿਆ। ਦੇਖੋ, ਬਿਲਕੁਲ ਰੈਡੀਮੇਡ ਵਰਗਾ ਲੱਗਦਾ। ਆਪਣੇ ਕੋਲ ਕਈ ਵਾਰੀ ਸਾਡੇ ਕੋਲ ਉੱਨਾਂ ਬਚੀਆਂ ਹੁੰਦੀਆਂ ਤਾਂ ਉਹਨੂੰ ਆਪਾਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਥੋੜ੍ਹਾ ਜਿਹਾ ਆਈਡੀਆ ਲੈ ਲਓ ਨਾ, ਗ੍ਰਾਫ ਪੇਪਰ 'ਤੇ ਥੋੜ੍ਹਾ ਜਿਹਾ ਕਰਕੇ ਵੇਖ ਲਓ ਅਤੇ ਆਪਣੇ ਆਪ ਬਹੁਤ ਅੱਛੇ ਡਿਜ਼ਾਈਨ ਬਣ ਜਾਂਦੇ ਆ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਪਲੀਜ਼ ਜਿਹੜੇ ਨਵੇਂ ਆ ਮੇਰੇ ਚੈਨਲ 'ਤੇ, ਲਾਈਕ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਆ ਕਰੋ ਵੀ ਜੇ ਕੋਈ ਨਹੀਂ ਤੁਹਾਨੂੰ ਕੁਝ ਸਮਝ ਆਇਆ ਜਾਂ ਨਹੀਂ ਪਸੰਦ ਆਇਆ ਤੇ ਮੈਂ ਉਹਦਾ ਜ਼ਰੂਰ ਜਵਾਬ ਦਿਆਂਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।